Hello everyone, welcome back to this channel. ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਟੈਂਥ ਕਲਾਸ ਦੇ ਸਾਇੰਸ ਦੇ ਮੋਸਟ ਇੰਪੋਰਟੈਂਟ ਸੌ ਕੁਐਸਚਨ ਦੀ ਇੱਕ ਸੀਰੀਜ਼। ਇਹਨਾਂ ਕੁਐਸਚਨਸ ਨੂੰ ਆਪਾਂ ਅੱਠ ਤੋਂ ਦਸ ਵੀਡੀਓਜ਼ ਦੇ ਵਿੱਚ ਵਨ ਬਾय ਵਨ ਸਮਝਾਂਗੇ। ਇਹ ਕੁਐਸਚਨਸ ਕਾਫੀ ਇੰਪੋਰਟੈਂਟ ਹਨ, ਬਾਰ-ਬਾਰ ਫਾਈਨਲ ਐਗਜ਼ਾਮ ਵਿੱਚ ਪੁੱਛੇ ਜਾਂਦੇ ਹਨ। ਇਹਨਾਂ ਕੁਐਸਚਨਸ ਨੂੰ ਮਾਡਲ ਟੈਸਟ ਪੇਪਰ ਵਿੱਚੋਂ ਅਤੇ ਪਿਛਲੇ ਸਾਲਾਂ ਦੇ ਬੋਰਡ ਦੇ ਕੁਐਸਚਨ ਪੇਪਰ ਵਿੱਚੋਂ ਸਿਲੈਕਟ ਕੀਤਾ ਗਿਆ ਹੈ। ਇਹ ਕੁਐਸਚਨਸ ਬਾਰ-ਬਾਰ ਪੁੱਛੇ ਜਾਂਦੇ ਹਨ, ਤਾਂ ਕਾਫੀ ਇੰਪੋਰਟੈਂਟ ਕੁਐਸਚਨਸ ਹਨ। ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਰਿਵਾਈਜ਼ ਜ਼ਰੂਰ ਕਰ ਲਓ ਤੇ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਆਓ ਫਿਰ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸਟਾਰਟ ਕਰੀਏ। ਜਿਵੇਂ ਤੁਸੀਂ ਫਸਟ ਕੁਐਸਚਨ ਦੇਖ ਪਾ ਰਹੇ ਹੋ, ਚਿੱਤਰ ਵਿੱਚ ਦਰਸਾਏ ਪੀਐਚ ਪੇਪਰ ਤੇ ਨਿੰਬੂ ਦੇ ਰਸ ਦਾ ਪੀਐਚ ਕਿੰਨਾ ਹੈ? ਦੋ ਪੁਆਇੰਟ ਦੋ ਹੈ। ਅਤੇ ਮਿਲਕ ਆਫ ਮੈਗਨੀਸ਼ੀਆ the pH ਕਿੰਨਾ ਹੈ? ਦਸ ਹੈ। ਇਸ ਤੋਂ ਕੀ ਭਾਵ ਹੈ? ਤਾਂ ਤੁਹਾਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਹੈ, ਜੋ ਪੀਐਚ ਪੇਪਰ ਹੈ, ਯਾਨੀ ਕਿ ਜੋ ਪਾਵਰ ਆਫ ਹਾਈਡਰੋਜਨ ਵਿੱਚ ਜੋ ਵੈਲਿਊ ਲਿਖੀ ਜਾਂਦੀ ਹੈ, ਉਸ ਦੇ ਅਕੋਰਡਿੰਗ ਇੱਕ ਪੇਪਰ ਤਿਆਰ ਕੀਤਾ ਗਿਆ ਹੈ ਜਿਹਦੇ ਤੇ ਜ਼ੀਰੋ ਤੋਂ ਲੈ ਕੇ ਚੌਦਾਂ ਤੱਕ ਨੰਬਰ ਹਨ। ਤਾਂ ਕਿਸੇ ਵੀ ਸੋਲੂਸ਼ਨ ਦੀ ਅਗਰ ਪੀਐਚ ਵੈਲਿਊ ਹੈ ਸੱਤ ਆਂਦੀ ਹੈ ਤਾਂ ਉਹ ਨਿਊਟਰਲ ਸੋਲੂਸ਼ਨ ਹੁੰਦਾ ਹੈ, ਉਦਾਸੀਨ ਹੁੰਦਾ ਹੈ। ਕਿਸੇ ਵੀ ਸੋਲੂਸ਼ਨ ਦੀ ਵੈਲਿਊ ਸੱਤ ਤੋਂ ਜਿੰਨੀ ਵੀ ਘੱਟ ਹੋਏਗੀ, ਉਸ ਦਾ ਜੋ ਤੇਜ਼ਾਬੀਪਨ ਹੈ ਉਨਾ ਹੀ ਵੱਧ ਹੋਏਗਾ। ਮੰਨ ਲਓ ਆਪਣੇ ਕੋਲ ਦੋ ਸੋਲੂਸ਼ਨ ਹੈ, ਕਿਸੇ ਦੀ ਪੀਐਚ ਵੈਲਿਊ ਪੰਜ ਹੈ ਔਰ ਇੱਕ ਦੀ ਪੀਐਚ ਵੈਲਿਊ ਛੇ ਹੈ, ਤਾਂ ਦੋਨਾਂ ਦੀ ਵੈਲਿਊ ਸੱਤ ਤੋਂ ਘੱਟ ਹੈ, ਤਾਂ ਇਹ ਗੱਲ ਕਲੀਅਰ ਹੋ ਜਾਂਦੀ ਹੈ ਕਿ ਦੋਨੋਂ ਹੀ ਤੇਜ਼ਾਬ ਹਨ। ਔਰ ਜਿਹਦੀ ਵੈਲਿਊ ਸੱਤ ਤੋਂ ਜਿੰਨੀ ਜ਼ਿਆਦਾ ਘੱਟ ਹੋਏਗੀ, ਉਹ ਉਨਾ ਹੀ ਜ਼ਿਆਦਾ ਤੇਜ਼ਾਬੀ ਹੋਵੇਗਾ। ਇਸੇ ਤਰ੍ਹਾਂ ਕਿਸੇ ਵੀ ਸੋਲੂਸ਼ਨ ਦੀ ਵੈਲਿਊ ਸੱਤ ਤੋਂ ਵੱਧ ਹੁੰਦੀ ਹੈ ਤਾਂ ਉਹ ਖਾਰ ਹੈ। ਜਿੰਨੀ ਜ਼ਿਆਦਾ ਸੱਤ ਤੋਂ ਵੈਲਿਊ ਵੱਧ ਹੋਏਗੀ, ਉਨਾ ਹੀ ਵਧੀਆ ਉਹ ਖਾਰ ਹੋਵੇਗਾ। ਤਾਂ ਕੁਐਸਚਨ ਦੇ ਅਕੋਰਡਿੰਗ ਪੀਐਚ ਦਾ ਮਾਨ ਸੱਤ ਤੋਂ ਘੱਟ ਹੋਵੇ ਤਾਂ ਘੋਲ ਤੇਜ਼ਾਬੀ ਹੈ ਅਤੇ ਸੱਤ ਤੋਂ ਵੱਧ ਹੋਣ ਤੇ ਖਾਰੀ ਹੁੰਦਾ ਹੈ। ਇਸ ਲਈ ਨਿੰਬੂ ਦਾ ਰਸ ਇੱਕ ਕੀ ਹੈ? ਸਟਰੋਂਗ ਤੇਜ਼ਾਬ ਹੈ ਅਤੇ ਮਿਲਕ ਆਫ ਮੈਗਨੀਸ਼ੀਆ ਇੱਕ ਕੀ ਹੈ? ਸ਼ਕਤੀਸ਼ਾਲੀ ਖਾਰ ਹੈ, ਕਿਉਂਕਿ ਉਹਦੀ ਪੀਐਚ ਵੈਲਿਊ ਦਸ ਹੈ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਮੋਸਟ ਇੰਪੋਰਟੈਂਟ ਕੁਐਸਚਨ ਹੈ, ਪਿੱਤਲ ਅਤੇ ਤਾਂਬੇ ਦੇ ਬਰਤਨਾਂ ਵਿੱਚ ਦਹੀਂ ਅਤੇ ਖੱਟੀਆਂ ਵਸਤੂਆਂ ਕਿਉਂ ਨਹੀਂ ਰੱਖਣੀਆਂ ਚਾਹੀਦੀਆਂ? ਤਾਂ ਤੁਹਾਨੂੰ ਸਭ ਨੂੰ ਪਤਾ ਹੋਵੇਗਾ, ਜੋ ਖੱਟੀਆਂ ਵਸਤੂਆਂ ਹੈ ਉਹਨਾਂ ਵਿੱਚ ਤੇਜ਼ਾਬ ਹੁੰਦੇ ਹਨ ਅਤੇ ਤੇਜ਼ਾਬ ਪਿੱਤਲ ਅਤੇ ਤਾਂਬੇ ਨਾਲ ਕਿਰਿਆ ਕਰਕੇ ਜ਼ਹਿਰੀਲੇ ਪਦਾਰਥ ਬਣਾਉਂਦੇ ਹਨ। ਇਸੇ ਕਾਰਨ ਖੱਟੀਆਂ ਵਸਤੂਆਂ ਨੂੰ ਤਾਂਬੇ ਦੇ ਜਾਂ ਪਿੱਤਲ ਦੇ ਬਰਤਨਾਂ ਵਿੱਚ ਨਹੀਂ ਰੱਖਿਆ ਜਾਂਦਾ। ਨੈਕਸਟ ਕੁਐਸਚਨ ਤੁਸੀਂ ਦੇਖ ਪਾ ਰਹੇ ਹੋ, ਕਸੀਦਤ ਪਾਣੀ ਕਿਉਂ ਬਿਜਲੀ ਚਾਲਕ ਨਹੀਂ ਜਦੋਂ ਕਿ ਮੀਂਹ ਦਾ ਪਾਣੀ ਹੁੰਦਾ ਹੈ? ਕਸੀਦਤ ਪਾਣੀ ਯਾਨੀ ਕਿ ਡਿਸਟਿਲਡ ਵਾਟਰ, ਕਸੀਦਤ ਪਾਣੀ ਵਿੱਚ ਘੁਲੇ ਹੋਏ ਲੂਣ ਜਾਂ ਗੈਸਾਂ ਆਦਿ ਨਹੀਂ ਹੁੰਦੀਆਂ। ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ, ਜਿਸ ਪਾਣੀ ਵਿੱਚ ਲੂਣ ਦੀ ਮਾਤਰਾ ਜਿੰਨੀ ਜ਼ਿਆਦਾ ਹੁੰਦੀ ਹੈ, ਉਹ ਉਨਾ ਹੀ ਵਧੀਆ ਚਾਲਕ ਹੁੰਦਾ ਹੈ, ਜਿਸ ਕਾਰਨ ਇਸ ਪਾਣੀ ਵਿੱਚ ਆਇਨਸ ਨਹੀਂ ਹੁੰਦੇ। ਕਿਉਂਕਿ ਕਸੀਦਤ ਪਾਣੀ ਹੈ, ਉਸ ਵਿੱਚ ਲੂਣ ਦੀ ਮਾਤਰਾ ਨਹੀਂ ਹੁੰਦੀ ਹੈ, ਜਿਸ ਕਾਰਨ ਇਸ ਪਾਣੀ ਵਿੱਚ ਆਇਨਸ ਨਹੀਂ ਬਣਦੇ ਹੈ, ਜੋ ਕਿ ਬਿਜਲੀ ਚਾਲਨ ਦਾ ਕਾਰਨ ਹੁੰਦੇ ਹਨ। ਤਾਂ ਇਸੇ ਕਰਕੇ ਜਿਹੜਾ ਕਸੀਦਤ ਪਾਣੀ ਹੈ, ਉਹ ਬਿਜਲੀ ਦਾ ਚਾਲਕ ਨਹੀਂ ਹੁੰਦਾ। ਦੂਜੇ ਪਾਸੇ ਅਗਰ ਆਪਾਂ ਮੀਂਹ ਦੇ ਪਾਣੀ ਦੀ ਗੱਲ ਕਰੀਏ ਤਾਂ ਮੀਂਹ ਦਾ ਪਾਣੀ ਵੀ ਅਸਲ ਵਿੱਚ ਆਪਾਂ ਕਸੀਦਤ ਪਾਣੀ ਹੁੰਦਾ ਹੈ, ਲੇਕਿਨ ਜਦੋਂ ਮੀਂਹ ਦਾ ਪਾਣੀ ਵਾਯੂਮੰਡਲ ਵਿੱਚੋਂ ਅਲੱਗ-ਅਲੱਗ ਲੇਅਰਸ ਵਿੱਚੋਂ ਹੋ ਕੇ ਆਉਂਦਾ ਹੈ ਤਾਂ ਉਸ ਵਿੱਚ ਜੋ ਧੂੰਏਂ ਵਿੱਚ ਮੌਜੂਦ ਜੋ ਤੇਜ਼ਾਬ ਜਾਂ ਜੋ ਹੋਰ ਅਸ਼ੁੱਧੀਆਂ ਹਨ, ਉਸ ਨੂੰ ਡਿਸਟਿਲਡ ਯਾਨੀ ਕਿ ਕਸੀਦਤ ਪਾਣੀ ਨਹੀਂ ਰਹਿਣ ਦਿੰਦੀਆਂ। ਇਸ ਕਰਕੇ ਜਿਹੜਾ ਮੀਂਹ ਦਾ ਪਾਣੀ ਹੈ, ਉਹ ਕੀ ਹੁੰਦਾ ਹੈ? ਚਾਲਕ ਹੁੰਦਾ ਹੈ। ਇਸ ਲਈ ਮੀਂਹ ਦੇ ਪਾਣੀ ਵਿੱਚ ਜਿਹੜੇ ਹਾਈਡਰੋਜਨ ਆਇਨਸ ਅਤੇ ਹੋਰ ਆਇਨ ਹੁੰਦੇ ਹਨ, ਜਿਸ ਕਾਰਨ ਇਹ ਬਿਜਲੀ ਦਾ ਚਾਲਕ ਹੁੰਦਾ ਹੈ। ਅੱਗੇ ਤੁਸੀਂ ਫੋਰਥ ਕੁਐਸਚਨ ਦੇਖ ਪਾ ਰਹੇ ਹੋ, ਕੱਪੜੇ ਧੋਣ ਵਾਲੇ ਸੋਡੇ ਦੇ ਦੋ ਉਪਯੋਗ ਲਿਖੋ। ਤੁਹਾਨੂੰ ਸਭ ਨੂੰ ਪਤਾ ਹੋਵੇਗਾ, ਇਹ ਘਰਾਂ ਵਿੱਚ ਕੱਪੜੇ ਧੋਣ ਲਈ ਵਰਤਿਆ ਜਾਂਦਾ ਹੈ। ਇਸ ਦਾ ਪ੍ਰਯੋਗ ਕਾਗਜ਼ ਉਦਯੋਗ, ਸਾਬਣ ਉਦਯੋਗ ਅਤੇ ਕੱਚ ਉਦਯੋਗ ਵਿੱਚ ਵੀ ਕੀਤਾ ਜਾਂਦਾ ਹੈ। ਅੱਗੇ ਤੁਸੀਂ ਪੰਜਵਾਂ ਕੁਐਸਚਨ ਦੇਖ ਪਾ ਰਹੇ ਹੋ, ਖੁਸ਼ਕ ਯਾਨੀ ਕਿ ਡਰਾਈ ਹਾਈਡਰੋਕਲੋਰਿਕ ਗੈਸ ਖੁਸ਼ਕ ਲਿਟਮਸ ਪੇਪਰ ਦੇ ਰੰਗ ਨੂੰ ਕਿਉਂ ਨਹੀਂ ਬਦਲਦੀ? ਤਾਂ ਜਿਹੜਾ ਡਰਾਈ H C L ਹੈ, ਉਹ ਖੁਸ਼ਕ ਲਿਟਮਸ ਪੇਪਰ ਦੇ ਰੰਗ ਨੂੰ ਇਸ ਲਈ ਨਹੀਂ ਬਦਲਦਾ ਕਿਉਂਕਿ ਉਸ ਵਿੱਚ ਹਾਈਡਰੋਜਨ ਆਇਨ ਮੌਜੂਦ ਨਹੀਂ ਹੁੰਦੇ। ਜਦੋਂ H C L ਹੈ, ਉਸ ਨੂੰ ਆਪਾਂ ਡਿਲਿਊਟ ਕਰਦੇ ਹਾਂ ਵਾਟਰ 'ਚ, ਤਾਂ ਜਿਹੜਾ H C L ਹੈ, ਉਹਦੇ ਆਇਨਸ ਟੁੱਟ ਜਾਂਦੇ ਹਨ H positive ਅਤੇ Cl negative ਵਿੱਚ, ਤਾਂ ਹੀ ਉਹ ਆਪਣਾ ਤੇਜ਼ਾਬੀਪਨ ਦਿਖਾਉਂਦਾ ਹੈ। ਤਾਂ ਤੁਹਾਨੂੰ ਗੱਲ ਕਲੀਅਰ ਹੋ ਗਈ ਹੋਗੀ, ਜਿਹੜਾ ਖੁਸ਼ਕ H C L ਹੈ, ਉਸ ਵਿੱਚ ਆਇਨਸ ਨਹੀਂ ਬਣਦੇ, ਇਸੇ ਕਰਕੇ ਉਹ ਆਪਣਾ ਤੇਜ਼ਾਬੀ ਪ੍ਰਭਾਵ ਨਹੀਂ ਦਿਖਾਉਂਦਾ। ਜਿਹੜਾ ਮੋਸਟ ਇੰਪੋਰਟੈਂਟ ਕੁਐਸਚਨ ਹੈ, ਛੇਵਾਂ ਕੁਐਸਚਨ ਦੇਖ ਰਹੇ ਹੋ ਤੁਸੀਂ, ਇਸ ਤੋਂ ਬਿਨਾ ਪੇਪਰ ਨਹੀਂ ਬਣਦਾ। ਹਰ ਵਾਰੀ ਇਹ ਕੁਐਸਚਨ ਕਿਸੇ ਵੀ ਰੂਪ ਵਿੱਚ ਪੁੱਛਿਆ ਜਾ ਸਕਦਾ ਹੈ। ਪਲਾਸਟਰ ਆਫ ਪੈਰਿਸ the, gypsum the formula ਪੁੱਛਿਆ ਜਾ ਸਕਦਾ ਹੈ, ਕੰਪਲੀਟ ਰਿਐਕਸ਼ਨ ਪੁੱਛੀ ਜਾ ਸਕਦੀ ਹੈ। ਪਲਾਸਟਰ ਆਫ ਪੈਰਿਸ ਯਾਨੀ ਕਿ ਪੀਓਪੀ, ਜਿਹੜੀ ਆਪਾਂ ਘਰਾਂ 'ਚ ਛੱਤਾਂ ਦੀ ਡੈਕੋਰੇਸ਼ਨ ਕਰਨ ਵਾਸਤੇ ਕਰਦੇ ਹਾਂ, ਜਾਂ ਕਿਸੇ ਦਾ ਹੱਥ ਅਗਰ ਫ੍ਰੈਕਚਰ ਹੋ ਜਾਂਦੀ ਹੈ ਤਾਂ ਉਸ ਦੇ ਉੱਪਰ ਤੁਸੀਂ ਵਾਈਟ ਕਲਰ ਦਾ ਇੱਕ ਪਲਸਤਰ ਜਿਹਾ ਦੇਖਿਆ ਹੋਵੇਗਾ, ਉਹ ਕੀ ਹੁੰਦੀ ਹੈ? ਪੀਓਪੀ ਯਾਨੀ ਕਿ ਪਲਾਸਟਰ ਆਫ ਪੈਰਿਸ ਨੂੰ ਨਮੀ ਰੋਧਕ, ਯਾਨੀ ਕਿ ਜਿਸ ਵਿੱਚ ਨਮੀ ਆਰ ਪਾਰ ਨਾ ਜਾ ਸਕੇ, ਬਰਤਨ ਵਿੱਚ ਰੱਖਣਾ ਚਾਹੀਦਾ ਹੈ। ਕਿਉਂ ਰੱਖਣਾ ਚਾਹੀਦਾ ਹੈ, ਕੁਐਸਚਨ ਹੈ। ਤਾਂ ਜਿਹੜਾ ਪਲਾਸਟਰ ਆਫ ਪੈਰਿਸ ਹੈ, ਉਹਦਾ ਫਾਰਮੂਲਾ ਤੁਸੀਂ ਦੇਖ ਪਾ ਰਹੇ ਹੋ, ਸੀ ਏ ਕੈਲਸ਼ੀਅਮ ਸਲਫੇਟ ਹੈ, ਹਾਫ H two O ਹੈ।
ਜਦੋਂ ਨਮੀ ਵਿੱਚ ਜਿਹੜਾ ਵਾਟਰ ਹੈ, ਉਹ ਉਹਦੇ ਨਾਲ ਕਿਰਿਆ ਕਰਦਾ ਹੈ, ਯਾਨੀ ਕਿ ਇੱਕ ਪੁਆਇੰਟ ਪੰਜ H two O ਜਦੋਂ ਵਾਟਰ 'ਚ ਐਡ ਹੋਏਗਾ ਹਾਫ 'ਚ, ਤਾਂ ਉਹ ਕਿੰਨਾ ਬਣ ਜਾਏਗਾ? ਦੋ H two O, ਜਿਹੜਾ ਜਿਪਸਮ ਬਣ ਜਾਂਦੀ ਹੈ। ਜਿਪਸਮ ਇੱਕ ਕੀ ਹੈ? ਸਟਰੋਂਗ ਪੱਥਰ ਦੀ ਤਰ੍ਹਾਂ ਬਣ ਜਾਂਦਾ ਹੈ। ਇਸੇ ਲਈ ਜਿਹੜਾ ਪਲਾਸਟਰ ਆਫ ਪੈਰਿਸ ਹੈ, ਪੀਓਪੀ ਪਾਊਡਰ ਹੈ, ਖਰਾਬ ਨਾ ਹੋਵੇ, ਇਸ ਲਈ ਉਸ ਨੂੰ ਨਮੀ ਰੋਧਕ ਬਰਤਨ ਵਿੱਚ ਰੱਖਿਆ ਜਾਂਦਾ ਹੈ। ਅੱਗੇ ਤੁਸੀਂ ਸੈਵਨਥ ਕੁਐਸਚਨ ਦੇਖ ਪਾ ਰਹੇ ਹੋ, ਕਾਰਬਨ ਦੇ ਉਹ ਦੋ ਗੁਣ ਕਿਹੜੇ ਹਨ ਜਿਨ੍ਹਾਂ ਕਾਰਨ ਸਾਡੇ ਚਾਰ ਚੁਫੇਰੇ ਕਾਰਬਨ ਯੌਗਿਕਾਂ ਦੀ ਵੱਡੀ ਸੰਖਿਆ ਵਿਖਾਈ ਦਿੰਦੀ ਹੈ? ਤਾਂ ਕਾਰਬਨ ਦੇ ਜਿਹੜੇ ਦੋ ਮੋਸਟ ਇੰਪੋਰਟੈਂਟ ਗੁਣ ਹੈ, ਇਸ ਕਰਕੇ ਕਾਰਬਨ ਦੇ ਸਭ ਤੋਂ ਜ਼ਿਆਦਾ ਯੌਗਿਕ ਬਣਦੇ ਹਨ। ਤਾਂ ਇਸ ਦੀ ਜਿਹੜੀ ਵੈਲੈਂਸੀ ਹੈ, ਸੰਯੋਜਕਤਾ ਹੈ, ਉਹ ਕਿੰਨੀ ਹੈ? ਚਾਰ ਹੈ। ਬੰਧਨ ਅਤੇ ਸ਼ਾਖਾਵਾਂ, ਇਹਦੇ ਬ੍ਰਾਂਚਿੰਗ ਸਭ ਤੋਂ ਜ਼ਿਆਦਾ ਇਹਦੇ 'ਚ ਪੋਸੀਬਲ ਹੈ। ਇਸੇ ਕਰਕੇ ਜਿਹੜੇ ਕਾਰਬਨ ਦੇ ਯੌਗਿਕ ਸਾਡੇ ਆਲੇ ਦੁਆਲੇ ਜਾਂ ਸਾਇੰਸ 'ਚ ਤੁਸੀਂ ਦੇਖੇ ਹੋਣਗੇ, ਕਾਰਬਨ ਦੇ ਯੌਗਿਕ ਸਭ ਤੋਂ ਜ਼ਿਆਦਾ ਬਣਦੇ ਹਨ। ਅੱਗੇ ਤੁਸੀਂ ਏਟਥ ਕੁਐਸਚਨ ਦੇਖ ਪਾ ਰਹੇ ਹੋ, ਆਕਸੀਕਾਰਕ ਕੀ ਹੁੰਦੇ ਹਨ? ਉਹ ਪਦਾਰਥ ਜੋ ਆਰੰਭਿਕ ਪਦਾਰਥ ਵਿੱਚ ਆਕਸੀਜਨ ਜੋੜਦੇ ਹਨ, ਉਹਨਾਂ ਨੂੰ ਆਪਾਂ ਕੀ ਬੋਲਦੇ ਹਾਂ? ਆਕਸੀਕਾਰਕ ਕਿਹਾ ਜਾਂਦਾ ਹੈ। ਅੱਗੇ ਤੁਸੀਂ ਨਾਈਨਥ ਕੁਐਸਚਨ ਦੇਖ ਪਾ ਰਹੇ ਹੋ ਕਿ ਤੁਸੀਂ ਮੇਲ ਨਿਵਾਰਕ ਦਾ ਉਪਯੋਗ ਕਰਕੇ ਦੱਸ ਸਕਦੇ ਹੋ ਕਿ ਪਾਣੀ ਕਠੋਰ ਹੈ ਜਾਂ ਨਹੀਂ? ਤਾਂ ਮੇਲ ਨਿਵਾਰਕ ਦੀ ਵਰਤੋਂ ਕਰਕੇ ਅਸੀਂ ਇਹ ਨਹੀਂ ਦੱਸ ਸਕਦੇ ਕਿ ਪਾਣੀ ਦਾ ਕੋਈ ਨਮੂਨਾ ਕਠੋਰ ਹੈ ਜਾਂ ਨਹੀਂ, ਕਿਉਂਕਿ ਮੇਲ ਨਿਵਾਰਕ ਜਿਹੜਾ ਡਿਟਰਜੈਂਟਸ ਹੈ, ਉਹ ਕਠੋਰ ਪਾਣੀ ਨਾਲ ਵੀ ਆਸਾਨੀ ਨਾਲ ਝੱਗ ਬਣਾਉਂਦਾ ਹੈ ਅਤੇ ਜਿਹੜਾ ਸੌਫਟ ਵਾਟਰ ਹੈ, ਉਸ ਨਾਲ ਵੀ। ਇਸ ਕਰਕੇ ਆਪਾਂ ਮੇਲ ਨਿਵਾਰਕ ਦੀ ਵਰਤੋਂ ਕਰਕੇ ਆਪਾਂ ਇਹ ਨਹੀਂ ਦੱਸ ਸਕਦੇ ਕਿ ਜਿਹੜਾ ਪਾਣੀ ਕਠੋਰ ਹੈ ਜਾਂ ਨਹੀਂ। ਅੱਗੇ ਟੈਂਥ ਕੁਐਸਚਨ ਦੇਖ ਪਾ ਰਹੇ ਹੋ, ਸਮਜਾਤੀ ਯਾਨੀ ਕਿ ਇੱਕੋ ਹੀ ਫੈਮਿਲੀ ਦੇ ਸਮਜਾਤੀ ਲੜੀ ਕੀ ਹੁੰਦੀ ਹੈ? ਉਦਾਹਰਨ ਦੇ ਕੇ ਸਮਝਾਓ। ਯੌਗਿਕਾਂ ਦੀ ਅਜਿਹੀ ਲੜੀ ਜਿਸ ਵਿੱਚ ਕਾਰਬਨ ਲੜੀ ਵਿੱਚ ਸਥਾਪਿਤ ਹਾਈਡਰੋਜਨ ਨੂੰ ਇੱਕ ਹੀ ਪ੍ਰਕਾਰ ਦਾ ਕਿਰਿਆਤਮਕ ਸਮੂਹ ਵਿਸਥਾਪਿਤ ਕਰਦਾ ਹੈ, ਉਸ ਨੂੰ ਸਮਜਾਤੀ ਲੜੀ ਕਿਹਾ ਜਾਂਦਾ ਹੈ। ਜਿਵੇਂ ਅਗਰ ਆਪਾਂ ਅਲਕੇਨ ਫੈਮਿਲੀ ਦੀ ਗੱਲ ਗੱਲ ਕਰੀਏ, ਤਾਂ ਉਹਦੇ 'ਚ ਮੀਥੇਨ ਹੈ, ਇਥੇਨ ਹੈ, ਤਾਂ ਇਹ ਸਾਰੇ ਮੈਂਬਰ ਇੱਕੋ ਹੀ ਫੈਮਿਲੀ ਅਲਕੇਨ ਫੈਮਿਲੀ ਦੇ ਹੈ, ਤਾਂ ਇਸ ਨੂੰ ਆਪਾਂ ਸਮਜਾਤੀ ਲੜੀ ਦੇ ਨਾਲ ਜਾਣਦੇ ਹਾਂ। ਤਾਂ ਤੁਸੀਂ ਇਹਨਾਂ ਕੁਐਸਚਨਸ ਨੂੰ ਚੰਗੀ ਤਰ੍ਹਾਂ ਰਿਵਾਈਜ਼ ਜ਼ਰੂਰ ਕਰ ਲਓ। ਜਲਦੀ ਮਿਲਦੇ ਹਾਂ ਇੱਕ ਨਵੀਂ ਕਲਾਸ ਵਿੱਚ। Thank you.